ਆਊਗਾ
ਨਾਨੀ ਮੈਂ ਖਾਵਾਂ
ਇੰਨੇ ਕ ਭੋਰੇ ਨੂੰ ਕੀ ਕਰਾਂ ਨਾ
ਖਾ ਲਓ
ਚੱਲ ਟੇਸਟ ਕਰਕੇ ਵੇਖ ਲੈ ਮੰਮੀ।
ਤੂੰ ਤਾਂ ਦੰਦ ਨਾ ਖਾ ਲਈ ਤੇ ਮੈਂ ਕਿਹੜੇ ਦੰਦ ਨਾਲ ਖਾਵਾਂ ਹੈਂ ਚੱਲ ਮੁੜ ਕੇ ਜਿਵੇਂ ਤੂੰ ਸੂਤ ਹੀ ਨਹੀਂ ਆਉਂਦੀ ਕਿਸੇ ਪਾਸੇ।
ਚੱਲ ਮੰਮੀ ਮੈਂ ਤੂੰ ਇੰਨਾ ਸ਼ੁਕਰ ਕਰ। ਆਹੋ ਤੇ ਮੰਮੀ ਤੂੰ ਇੰਨਾ ਸ਼ੁਕਰ ਕਰ ਅੱਜ ਕੱਲ ਦੇ ਜਵਾਕ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਬਲੌਗ ਦੇਖਣ ਦੇ ਲਈ ਤੇ ਇੰਨਾ ਜ਼ਿਆਦਾ ਸਾਨੂੰ ਪਿਆਰ ਦੇਣ ਦੇ ਲਈ। ਮੈਂ ਤੁਹਾਡਾ ਇੱਕ ਇੱਕ ਕਮੈਂਟ ਬਹੁਤ ਧਿਆਨ ਦੇ ਨਾਲ ਪੜ੍ਹਿਆ ਤੇ ਸਾਰਿਆਂ ਨੂੰ ਖੁਦ ਲਾਈਕ ਕੀਤਾ। ਬਹੁਤ ਬਹੁਤ thank you ਤੁਹਾਡਾ ਸਾਨੂੰ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਅੱਜ ਅੱਜ ਦਾ ਜਿਹੜਾ ਬਲੌਗ ਹੈਗਾ, ਇਹ ਹੈਗਾ ਆਪਾਂ ਵੇਸਣ ਵਾਲੀਆਂ ਪਿੰਨੀਆਂ ਬਣਾਈਆਂ ਸੀਗੀਆਂ। ਮੰਮੀ ਦਾ ਥੋੜਾ ਜਿਹਾ ਬੀਪੀ ਹਾਈ ਸੀ ਤੇ ਉਹਦਾ ਆਪਣੇ ਬੇਟਿਆਂ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ। ਇਸ ਕਰਕੇ ਮੈਂ ਤੇ ਪ੍ਰਭ ਨੇ ਮਿਲ ਕੇ ਵੇਸਣ ਦੀਆਂ ਪਿੰਨੀਆਂ ਬਣਾਈਆਂ ਸੀ। ਥੋੜੀ ਜੀ ਹੈਲਪ ਸਾਡੀ ਪ- ਪ੍ਰਭ ਦੇ ਪਾਪਾ ਨੇ ਵੀ ਕੀਤੀ ਆ। ਤੁਸੀਂ ਇਸ ਬਲੌਗ ਦੇ ਵਿੱਚ ਦੇਖ ਲਓਗੇ ਤੇ ਇਹਨਾਂ ਨੇ ਕਿੰਨਾ ਇਹ ਪਿੰਨੀਆਂ ਬਣਾਈਆਂ ਔਰ ਮੰਮੀ ਦਾ ਰਿਐਕਸ਼ਨ ਕੀ ਸੀ ਉਹਨਾਂ ਪਿੰਨੀਆਂ ਨੂੰ ਦੇਖ ਕੇ ਤੁਹਾਨੂੰ ਇਹ ਵੀ ਪਤਾ ਲੱਗ ਜਾਊਗਾ। ਚੰਗੀ ਤਰ੍ਹਾਂ ਹਿਲਾਓ, ਚੰਗੀ ਤਰ੍ਹਾਂ ਹਿਲਾ।
ਸ਼ੁਕਰ ਹੋਇਆ ਮੰਮਾ ਜੀ ਤੁਸੀਂ ਪਾਪਾ ਜੀ ਦਾ ਕੰਮ ਕਰਾਉਣ ਲੱਗੇ ਆ।
ਤੇ ਹੋਰ ਪੁੱਤ ਮੇਰੀ ਬਾਂਹ ਥੱਕ ਗਈ ਹੁਣ ਹਿਲਾ ਹਿਲਾ ਕੇ ਹਿਲਾ ਹਿਲਾ ਕੇ ਸਾਰਾ ਕੁਝ ਭੁੱਜ ਗਿਆ। ਹੁਣ ਸਿਰਫ ਸ਼ੱਕਰ ਪਾਉਣੀ ਸੀ, ਸ਼ੱਕਰ ਪਾ ਕੇ ਹਿਲਾਉਣਾ ਸੀ ਤਾਂ ਪਾਪੇ ਨੂੰ ਲਾਇਆ।
ਤੇ ਸਾਰੀਆਂ ਪਿੰਨੀਆਂ ਤਾਂ ਬਣਾਈਆਂ ਹੀ ਮੈਂ ਆ।
ਅਸੀਂ ਲੈ ਦੱਸ ਪਾਪਾ ਐਂ ਹੀ ਕਰਦੇ ਹੁੰਦੇ ਮਾੜਾ ਜਿਹਾ ਜਿਹੜਾ ਐਂਡ ਤੇ ਕਰਕੇ ਨਾ ਸਾਰਾ ਕੰਮ ਪਾਪੇ ਨਹੀਂ ਕਰਦਾ ਵੇਲਾ ਤੇਰੀ ਮਾਂ ਦਾ ਕੋਈ ਨਾਂ ਹੀ ਨਹੀਂ ਉਸੇ ਕਰਕੇ।
ਆ ਬਣਾਈਆਂ ਹਲੇ ਤਾਂ ਪਿੰਡੀਆਂ ਬਣਾਉਣ ਵਾਲੀਆਂ ਪਈਆਂ। ਲੈ।
ਵਿਆਹ ਵੇਖ ਲੈ ਪ੍ਰਭ ਤੇ ਬਣਾਈ ਤਾਂ ਸਾਰਾ ਮਟੀਰੀਅਲ ਤਾਂ ਮੈਂ ਹੀ ਬਣਾਇਆ।
ਆ ਮੰਮਾ ਨੇ ਬਣਾਇਆ ਥੋੜਾ ਜਿਹਾ ਮਿਕਸ ਕਰਨਾ ਵਾ ਤੁਸੀਂ ਨਾ।
ਹਾਂ
ਮੈਕਸ ਨਾ ਕਰਨਾ ਜ਼ੋਰ ਸਾਰਾ ਮੇਰਾ ਲੱਗ ਗਿਆ।
ਪਹਿਲਾਂ ਤੁਸੀਂ ਦੱਸੋ ਇਹ ਚ ਪਿਆ ਹੀ ਕੀ ਕੀ ਆ ਕਿਹੜੀ ਕੰਪਨੀ ਦਾ ਪਿਆ ਇਹ ਦੱਸ ਦੋ ਚਲ ਕਿਹੜੀ ਕੰਪਨੀ ਦਾ ਕੀ ਕੀ ਪਿਆ ਵਾ।
ਇਹ ਆ ਇਹ ਮਟੀਰੀਅਲ ਮਟੀਰੀਅਲ ਬਹੁਤ ਪਿਆ ਐ ਤੁਹਾਨੂੰ ਸਮਝ ਨਹੀਂ ਆਉਣੀ।
ਇਨਗਰੀਡੀਐਂਟ
ਇੱਕ ਆਸਟ੍ਰੇਲੀਆ ਦੇ ਹਿਸਾਬ ਨਾਲ ਤੁਹਾਨੂੰ ਇੰਗਲਿਸ਼ ਆਉਣੀ ਆਉਣੀ।
ਮਟੀਰੀਅਲ ਇੰਨਾ ਦਾ ਪਿਆ ਨਹੀਂਗਾ ਸਾਨੂੰ ਸਾਰੀ ਇੰਗਲਿਸ਼ ਸਮਝ ਆਉਂਦੀ ਆ।
ਉਹ ਨਹੀਂ ਆਉਣੀ ਤੁਹਾਨੂੰ ਆਸਟੇ ਇਹ ਆਪਣੀ ਇੰਡੀਆ ਦੀ ਇੰਗਲਿਸ਼ ਆਉਂਦੀ ਆਸਟ੍ਰੇਲੀਆ ਦੀ ਇੰਗਲਿਸ਼ ਨਹੀਂ ਆਉਣੀ। ਮੈਂ ਉਹ ਆਸਟ੍ਰੇਲੀਆ ਦੇ ਹਿਸਾਬ ਨਾਲ ਦੱਸਣਾ ਤੁਹਾਨੂੰ ਪਤਾ ਨਹੀਂ ਲੱਗਣਾ।
ਆਈ ਨੋ that. ਆਈ
ਫੇਰ ਐਵੇਂ ਆਪਾਂ ਮੱਥਾ ਮਰੀ ਜਾਵਾਂਗੇ ਫਾਇਦਾ ਕੀ ਆ।
ਏਕਮ ਬਾਲੀ ਅੰਗਰੇਜ਼ੀ ਜੀ ਨਾ ਬੋਲ ਬਾਅਦ ਵਿੱਚ ਤੈਨੂੰ ਆਉਣੀ ਉਣੀ ਹੈਗੀ ਨਹੀਂ ਜੇ ਆਸਟ੍ਰੇਲੀਆ ਦੇ ਬੰਦੇ ਨੂੰ ਕਿਸੇ ਨੂੰ ਸੱਦ ਲਿਆ ਤਾਂ
ਹਾਂ।
ਚਲੋ
ਬਾਰੇ ਪ੍ਰੋਫੈਸ਼ਨਲ ਜੇ ਨਹੀਂ ਸੱਦਣਾ।
ਫਿਰ ਪ੍ਰਭ ਨੂੰ ਰ ਕੀ ਪੀਸ ਰਹੀ ਹੁਣ?
ਆਹੋ ਬਦਾਮ।
ਕਾਜੂ ਐਂਡ ਬਦਾਮ?
ਹਾਂਜੀ।
ਵਿੱਚ ਲਈ ਜਾਂਦੇ।
ਠੀਕ ਆ। ਤੇ ਆਪਾਂ ਕੀ ਕਰਾਂਗੇ? ਅੱਜ ਆਪਾਂ ਬਣਾਵਾਂਗੇ ਬੇਸਣ ਵਾਲੀਆਂ ਤੇ ਖੋਆ ਪਾ ਕੇ ਪਿੰਨੀਆਂ।
ਪਿੰਡੀਆਂ ਯਾ
ਹਨਾ? ਪ੍ਰਭ ਨੂੰ ਇੱਥੋਂ ਸਿੱਖ ਕੇ ਜਾਊ ਹਨਾ ਆਸਟ੍ਰੇਲੀਆ ਪ੍ਰਭ? ਸਰਦੀਆਂ 'ਚ ਮਾਮੇ ਉਹਨਾਂ ਨੂੰ ਵੀ ਬਣਾ ਕੇ ਖਵਾਉਣੀ ਆ ਚੰਗਾ?
ਠੀਕ ਹੈ
ਠੀਕ ਆ ਸੌਖੀ ਲੱਗੀ ਤੈਨੂੰ ਰੈਸਪੀ ਇਹ ਵਾਲੀ?
ਹਾਂਜੀ ਸੌਖੀ ਆ ਸੌਖੀ ਨਹੀਂ ਲੱਗੀ ਉਹਨੂੰ ਤਾਂ
ਹਨਾ? ਹਮ, ਮੰਮੀ ਬਣ ਗਈਆਂ ਪਿੰਨੀਆਂ।
ਚਲ ਵਧੀਆ ਆ।
ਨਾਨੀ ਆ ਮੈਂ ਬਣਾਈਆ ਮੈਂ ਤੇ
ਹਾਂ।
ਆਹ ਤੇ ਏਕਮ ਨੇ ਵੀ ਸੋਹਣੀਆਂ ਬਣਾਈਆਂ ਤੂੰ ਵੀ ਸੋਹਣੀਆਂ ਬਣਾਈਆਂ।
ਮੰਮੀ ਏਕਮ ਤਾਂ ਪੇੜੇ ਬੜੇ ਸੋਹਣੇ ਕਰਦੀ ਆ।
ਹੋਰ ਏਕਮ ਤਾਂ ਪੇੜੇ ਵਧੀਆ ਕਰ ਲੈਂਦੀ ਹੈ ਰੋਟੀਆਂ
ਹਾਂ ਰੋਟੀਆਂ ਜਗਦੀਪ ਨੇ ਵੇਲੀਆਂ ਅੱਜ ਤੇ ਬੜੀਆਂ ਹੀ ਸੋਹਣੀਆਂ ਗੋਲ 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 ਉਹਨੇ ਏਕਮ ਨੇ ਪੇੜਾ ਪੂਰਾ ਇੱਕ ਕਿਸ ਤਰ੍ਹਾਂ ਦਾ ਸੀ ਨਾ। ਤੇ ਹਾਂ ਮੈਂ ਅੱਗੇ ਇਹਨਾਂ ਨੂੰ ਕਿਹਾ ਮੈਂ ਕਿਹਾ ਜਿਹੜੀਆਂ ਤੁਸੀਂ ਪਿੰਨੀਆਂ ਬਣਾਈਆਂ ਮੈਂ ਤਾਂ ਆਪਦੇ
ਤੇ ਏਕਮ ਕਰ ਲੈਂਦੀ ਹੈ ਤੁਹਾਡੇ ਪਰ ਏਕਮ ਪੇੜੇ ਨਹੀਂ ਕਰਨੇ ਜਾਣਦੀ ਵੀ
ਮੈਂ ਤਾਂ ਕਰ ਹੀ ਲੈਣਾ ਸੀ।
ਆਫਿਸ ਲੈ ਕੇ ਜਾਊਂਗੀ।
ਮੈਂ ਤਾਂ ਕਰ ਹੀ ਲੈਣਾ ਸੀ ਬਾਬਾ।
ਹੂੰ
ਹਾਂ ਤੇ ਮੈਂ ਆਪਦੇ ਆਫਿਸ ਲੈ ਜਾਊਂ। ਮੰਮੀ ਤੇ ਤੈਨੂੰ ਕਿਵੇਂ ਲੱਗਦਾ ਘਿਓ ਘਿਓ ਵਧੀਆ ਘਿਓ ਵਧੀਆ ਖਾ ਕੇ ਵੇਖੀ ਤੂੰ?
ਵਧੀਆ ਏ ਵੱਟੀ ਦੀਆਂ ਜਾਂਦੀਆਂ ਵਧੀਆ ਮੇਰੇ ਤੇ ਪੀੜ ਹੋਈ ਜਾਂਦੀ ਹੈ ਜੀ।
ਦਵਾਈ ਖਾਧੀ
ਖਾਧੀ ਆ ਪੁੜੀ ਪੀਤੀ ਆ ਗੋਲੀ ਵੀ ਖਾਧੀ ਪਹਿਲਾਂ।
ਹੂੰ
ਨਾਨੀ
ਕੀ ਗੱਲ ਆ ਦੰਦ ਕਾਹ ਨਹੀਂ ਕੱਢੀ ਜਾਂਦੀਆਂ ਵਾਂ?
ਨਾਨੀ ਅਸੀਂ ਖੁਦ ਪਿੰਨੀਆਂ ਬਣਾਈਆਂ ਖਾਣੀਆਂ।
ਤੇ ਫਿਰ ਦੰਦ ਕਾਹ ਤੋਂ ਨਿਕਲਦੇ ਸਾਡੇ?
ਨਾਨੀ ਇਹ ਕੱਢਦੀ ਮੈਂ ਨਹੀਂ ਕੱਢਦੀ।
ਤੇ ਤੇਰੇ ਵੀ ਨਿਕਲੇ ਸੀ।
ਨਹੀਂ ਮੈਂ ਨਹੀਂ ਕੱਢਦੀ।
ਹਾਂ।
ਨਹੀਂ ਗੱਲ ਆ ਕੋਈ ਜਿਹੜੇ ਹੱਸਦੀਆਂ ਨਾ ਇਹ ਗੱਲ ਤਾਂ ਹੈਗੀ ਕੋਈ।
ਕੋਈ ਗੱਲ ਤਾਂ ਹੈਗੀ ਆ।
ਕਿਉਂਕਿ ਮੰਮੀ ਜਦੋਂ ਅਸੀਂ ਪਿੰਨੀਆਂ ਬਣਾਉਂਦੇ ਸੀ ਉਦੋਂ ਤੂੰ ਤਾਂ ਉੱਥੇ ਹੈ ਨਹੀਂ ਤੂੰ ਤਾਂ ਬੀਬੀ ਵਧਾ ਕੇ ਬੈਠੀ ਸੀ ਤੇ ਭੈਣੇ ਅਸੀਂ ਬਣਾਈਆਂ ਤਾਂ ਤੈਨੂੰ ਖਵਾਉਣ ਲੱਗੀਆਂ ਵਾ।
ਤੇ ਜੇ ਉਦੋਂ ਵੀ ਬੀਪੀ ਵੱਧ ਗਿਆ ਤੇ ਫੇਰ?
ਨਹੀਂ ਵਾਧਾ ਬੜੀਆਂ ਹੈਲਦੀ
ਨਹੀਂ
ਨਾਨੀ ਆਹ ਵਾਲੀ ਪਿੰਨੀ ਖਾ ਕੇ ਦੇਖੋ ਚ ਜਮਾ ਘੱਟ ਮਿੱਠਾ ਵਾ।
ਬਣਾਈਆਂ।
ਆ ਇੱਕ ਗਈਆਂ ਤਾਂ ਪਿੰਨੀਆਂ ਕਿਵੇਂ ਫੇਵਾਂ ਹੁਣ ਮੈਂ ਇਹਨਾਂ ਨੂੰ
ਨਾਨੀ ਠੰਡ ਨਾ ਹੋ ਜਾਂਦਾ ਵਾ ਫਿਰ। ਨਾਨੀ ਠੰਡ ਨਾ ਹੋ ਜਾਂਦਾ
ਤੇ ਫਿਰ ਹੁਣ ਮੈਂ ਕਿਵੇਂ ਫੇਵਾਂ ਇਹਨਾਂ ਨੂੰ? ਮੇਰੇ ਦੰਦ ਤਾਂ ਹੈ ਨਹੀਂ ਹੁਣ ਜਿਨ੍ਹਾਂ ਦੇ ਨਾਲ ਫਿਸਦੀਆਂ ਹੱਥ ਨਾਲ ਲੈ ਲੈ ਲੈ
ਹੱਥਾਂ ਨਾਲ ਲਿਆਓ ਕੁਝ ਗਰਮ ਕਰਕੇ ਲਿਆ ਦੋ ਲਿਆ
ਉਹ ਥੋੜਾ ਲਿਆ ਥੋੜਾ
ਟੁੱਟਦੀ ਆ ਲੈ ਲੈ ਲੈ।
ਲਿਆਓ ਨਾਨੀ
ਟੁੱਟਦੀਆਂ ਇਹ
ਇਹ ਤਾਂ ਹੀ ਹੱਸ ਰਹੀਆਂ ਸੀ ਇਹਨਾਂ ਨੂੰ ਪਤਾ ਹੀ।
ਆਹੋ। ਪਤਾ ਨਹੀਂ ਵੀ ਨਾਨੀ ਤਾਂ ਹੁਣ ਫਿਸਰੀਆਂ ਤਾਂ ਹੈ ਨਹੀਂ ਗੀਆਂ।
ਨਾਨੀ ਲਿਆਓ ਗਰਮ ਕਰਕੇ ਲਿਆ ਦਾ
ਲੈ ਲੈ ਆ ਵੇਖ ਲੈ ਇੱਟਾਂ ਵਰਗੀਆਂ ਤਾਂ ਹੈਗੀਆਂ ਦੱਸ ਕੌਣ ਇਹਨਾਂ ਨੂੰ ਖਾਊਗਾ?
ਨਾਨੀ ਮੈਂ ਖਾਵਾਂ?
ਇੰਨੇ ਕੁ ਭੋਰੇ ਨੂੰ ਕੀ ਕਰਾਂ?
ਖਾ ਲਓ।
ਲੈ
ਚੱਲ ਟੇਸਟ ਕਰਕੇ ਵੇਖ ਲੈ ਮੰਮੀ।
ਤੂੰ ਤਾਂ ਦੰਦ ਨਾ ਖਾ ਲਈ ਤੇ ਮੈਂ ਕਿਹੜੇ ਦੰਦ ਨਾਲ ਖਾਵਾਂ?
ਚੱਲ ਮੰਮੀ ਮੈਂ ਤੂੰ ਇੰਨਾ ਸ਼ੁਕਰ ਕਰ
ਹੈਂ ਚੱਲ ਮੁੜ ਕੇ ਜਿਵੇਂ ਤੂੰ ਸੂਤ ਹੀ ਨਹੀਂ ਆਉਂਦੀ ਕਿਸੇ ਪਾਸੇ।
ਆਹੋ ਤੇ ਮੰਮੀ ਤੂੰ ਇੰਨਾ ਸ਼ੁਕਰ ਕਰ ਅੱਜ ਕੱਲ ਦੇ ਜਵਾਕ ਤਾਂ ਐ ਫੜਾਉਂਦੇ ਹੀ ਨਹੀਂ। ਕਮ ਸੇ ਕਮ ਇਹ ਫੜਾਉਂਦੀਆਂ ਤਾਂ ਹੈਗੀਆਂ।
ਇਹ ਤੁਸੀਂ ਤਾਂ ਬਣਾਈਆਂ ਨਹੀਂ।
ਕੋਈ ਬਣਾਈਆਂ ਖੁਦ ਬਣਾਈਆਂ ਸੀ।
ਬਣਾਈਆਂ ਤਾਂ ਤੁਹਾਡੀ ਮਾਂ ਨੇ ਹੀ ਆ।
ਹੈਲਪ ਕੀਤੀ ਪ੍ਰਭ ਨੇ ਪ੍ਰਭ ਨੇ ਪੂਰੀ ਹੈਲਪ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਅੱਜ ਦਾ ਇਹ ਬਲੌਗ ਦੇਖਣ ਦੇ ਲਈ। ਜੇ ਤੁਹਾਨੂੰ ਸਾਡਾ ਇਹ ਬਲੌਗ ਵਧੀਆ ਲੱਗਾ ਪਲੀਜ਼ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਵੱਧ ਤੋਂ ਵੱਧ ਆਪਣੇ ਫਰੈਂਡਸ ਨਾਲ ਸ਼ੇਅਰ ਕਰਿਓ ਜੇ ਤੁਹਾਨੂੰ ਸਾਡੀਆਂ ਚੀਜ਼ਾਂ ਪਸੰਦ ਆ ਰਹੀਆਂ ਨੇ। ਕਮੈਂਟ ਕਰਕੇ ਵੀ ਦੱਸਿਓ ਤੇ ਸਬਸਕ੍ਰਾਈਬ ਵੀ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ thank you ਜੀ।